ਜੇ ਤੁਸੀਂ ਹਰ ਰੋਜ਼ ਸਸਤੇ ਘਰ ਕੋਠੀ ਮਕਾਨ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਤੇ ਆਪਾਂ ਜਿਹੜੀ ਕੋਠੀ ਲੈ ਕੇ ਪਹੁੰਚੇ ਆ, ਬਹੁਤ ਸੋਹਣੀ ਕੋਠੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ, ਜਮਾ ਸਸਤੀ ਮਾਲਕ ਨੇ ਵੇਚਣੀ ਹੈ ਜੀ। ਗੱਲਬਾਤ ਆਪਾਂ ਵੀਡੀਓ 'ਚ ਹੀ ਕਰਦੇ ਆ ਸਾਰੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਘਰ ਕੋਠੀ ਮਕਾਨ ਤੁਹਾਡੇ ਕੋਲ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਜੇ ਕੋਠੀ ਦੀ ਗੱਲ ਕਰੀਏ ਜੀ, ਪੂਰੀ ਸੋਹਣੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਡਬਲ ਸਟੋਰੀ ਕੋਠੀ ਬਣੀ ਹੋਈ ਹੈ ਜੀ। ਉੱਪਰਲਾ ਪੋਰਸ਼ਨ ਵੀ ਸਾਰਾ ਤਿਆਰ ਹੈ, ਥਾੜਾ ਵੀ ਤਿਆਰ ਹੈ ਜੀ। ਸਾਰਾ ਕੰਮ ਜਿੰਨਾ ਹੋਇਆਗਾ ਮਾਲਕ ਨੇ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ ਸੀ, ਚਾਹੇ ਆਪਾਂ ਅੰਦਰ ਦੀ ਗੱਲ ਕਰੀਏ ਚਾਹੇ ਬਾਹਰ ਦੀ। ਫਰੰਟ ਤੁਸੀਂ ਦੇਖ ਰਹੇ ਹੋ ਜੀ। ਬਾਕੀ ਜੇ ਆਪਾਂ ਰਸਤੇ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਤੇਤੀ ਫੁੱਟ ਦਾ ਰਸਤਾ ਲੱਗਦਾਗਾ, ਤੇਤੀ ਫੁੱਟ ਦਾ ਰੋਡ ਲੰਘਦਾ। ਜਿਹੜਾ ਕੋਠੀ ਨੂੰ ਰਸਤਾ ਗਾ ਉਹ ਤਾਂ ਪੂਰਾ ਚੌੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦਾ ਮੋਬਾਈਲ ਨੰਬਰ, ਕਿੱਥੇ ਕੋਠੀ ਹੈ ਜੀ ਤੇ ਕੀ ਰੇਟ ਹੈ, ਕਿਵੇਂ ਕੁਛ ਹੈ, ਸਾਰਾ ਕੁਛ ਆਪਾਂ ਤੁਹਾਨੂੰ ਵੀਡੀਓ 'ਚ ਹੀ ਦਿਖਾ ਦਾਂਗੇ ਤੇ ਵੀਡੀਓ 'ਚ ਹੀ ਸਾਰਾ ਕੁਛ ਦੱਸ ਦਾਂਗੇ। ਮਾਲਕ ਨੇ ਜਿੰਨੀ ਕੁ ਵੀਡੀਓ ਬਣਾ ਕੇ ਭੇਜੀ ਆ, ਵਧੀਆ ਇਹਨਾਂ ਨੇ ਸਾਰਾ ਕੁਛ ਦਿਖਾਇਆ ਜੀ ਵੀਡੀਓ 'ਚ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਹੈਗਾ ਜੇ ਕਿਸੇ ਨੂੰ ਕੋਠੀ ਪਸੰਦ ਆਉਂਦੀ ਹੈ ਵੀਡੀਓ ਦੇਖਣ ਤੋਂ ਬਾਅਦ, ਉਹ ਤੋਂ ਬਾਅਦ ਜੇ ਕੋਈ ਆ ਕੇ ਦੇਖਣਾ ਚਾਹੁੰਦਾ ਆ ਕੇ ਵੀ ਦੇਖ ਸਕਦਾ। ਬਾਕੀ ਮਾਲਕ ਕਹਿੰਦੇ ਨੇ ਵੀ ਇੱਕ ਵਾਰੀ ਸਾਨੂੰ ਫੋਨ ਕਰ ਲਓ, ਜਿਹਨੂੰ ਕੋਠੀ ਪਸੰਦ ਆਉਂਦੀ ਹੈ ਉਹ ਤੋਂ ਬਾਅਦ ਅਸੀਂ ਆਪੇ ਵੀਡੀਓ ਭੇਜ ਦਾਂਗੇ। ਜਿਹਨੂੰ ਵੀ ਪਸੰਦ ਆਉਂਦੀ ਹੈ ਜੀ ਇੱਕ ਵਾਰੀ ਮਾਲਕ ਨਾਲ ਗੱਲ ਕਰ ਲਿਓ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਮੁੱਢੀਆਂ ਕਲਾਂ ਇਹਨਾਂ ਦਾ ਏਰੀਆ ਗਾ, ਲੁਧਿਆਣਾ 'ਚ। ਲੁਧਿਆਣਾ ਇਹਨਾਂ ਨੂੰ ਲਾਗੇ ਸ਼ਹਿਰ ਲੱਗਦਾ ਗਾ। ਮੁੱਢੀਆਂ ਕਲਾਂ ਖਾਸ ਕੋਠੀ ਬਣੀ ਹੋਈ ਹੈ ਤੇ ਮਾਲਕ ਕਹਿੰਦੇ ਨੇ ਕੋਠੀ ਇਹ ਸਾਰੀ ਰੈਂਟ ਤੇ ਵੀ ਚੜ੍ਹ ਜਾਂਦੀ ਹੈ ਜੇ ਰੈਂਟ ਤੇ ਦੇਣੀ ਹੈ। ਜੇ ਉੱਪਰਲਾ ਪੋਰਸ਼ਨ ਰੈਂਟ ਤੇ ਦੇਣਾ ਤਾਂ ਉੱਪਰਲਾ ਪੋਰਸ਼ਨ ਵੀ ਚੜ੍ਹ ਜਾਂਦਾ। ਬਾਕੀ ਉਹ ਤਾਂ ਆਪਣੀ ਇੱਛਾ ਸੀ, ਖਰੀਦਣ ਤੋਂ ਬਾਅਦ ਆਪਾਂ ਕੀ ਕਰਨਾ, ਆਪਦੀ ਪਰਸਨਲ ਕੋਠੀ ਬਣਾਉਣੀ ਹੈ ਜਾਂ ਉੱਪਰਲਾ ਰੈਂਟ ਤੇ ਦੇਣਾ ਜਾਂ ਥਾੜਾ ਰੈਂਟ ਤੇ ਦੇਣਾ ਸੀ, ਉਹ ਆਪਣੀ ਇੱਛਾ ਸੀ, ਉਹ ਬਾਅਦ ਦੀਆਂ ਗੱਲਾਂ ਨੇ। ਬਾਕੀ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮੁੱਢੀਆਂ ਕਲਾਂ ਖਾਸ ਇਹਨਾਂ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਕੋਠੀ ਦੀ ਗੱਲਬਾਤ ਕਰਨੀ ਹੈ ਤਾਂ ਸਤਾਨਵੇਂ ਅੱਠ ਸੌ ਪੰਦਰਾਂ ਬਾਰਾਂ ਜ਼ੀਰੋ ਪੰਦਰਾਂ, ਸਤਾਨਵੇਂ ਅੱਠ ਸੌ ਪੰਦਰਾਂ ਬਾਰਾਂ ਜ਼ੀਰੋ ਪੰਦਰਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਸੀ ਮਾਲਕ ਤੋਂ, ਤੁਸੀਂ ਗੱਲ ਕਰ ਸਕਦੇ ਹੋ ਮਾਲਕ ਨਾਲ। ਬਾਕੀ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਜੀ, ਲਾਈਕ ਕਰ ਦਿਓ ਆਪਣੀ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ Home sale market ਆ। ਬਾਕੀ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫਰੀ 'ਚ ਆਪਾਂ ਐਡ ਲਾ ਦਾਂਗੇ, ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਸੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਤੁਸੀਂ, ਅਲੱਗ-ਅਲੱਗ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਘਰ ਦੀ ਵੀਡੀਓ, ਕੋਠੀ ਦੀ, ਮਕਾਨ ਦੀ ਹਰ ਰੋਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ।
ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰ ਦਿਓ ਤੇ ਜਿਹਨੂੰ ਵੀ ਕੋਠੀ ਇਹ ਪਸੰਦ ਆਉਂਦੀ ਹੈ ਜੀ ਤਾਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ। ਡਿਮਾਂਡ ਮਾਲਕ ਨੇ ਚਾਲੀ ਲੱਖ ਰੁਪਇਆ ਇੱਕ ਕਹੀ ਹੈਗੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।